ਤੇ ਰਾਤ ਨੂੰ ਉਹਨੇ 9 ਵਜੇ ਤੈਨੂੰ ਦੱਸਿਆ, ਤੇਰਾ ਫਰਜ਼ ਨਹੀਂ ਬਣਦਾ ਸੀ ਕਿਸੇ ਨੂੰ ਦੱਸਣ ਦਾ? ਬੈਠੀ ਇੱਥੇ ਮਾਰੀ ਜਾਨੀ, ਮੈਂ ਮੈਂ ਕਰੀ ਜਾਨੀ ਹੁਣ ਤੂੰ।
ਤੁਸੀਂ ਹਸਪਤਾਲ ਮਿਲ ਕੇ ਆਏ ਹੋ ਕੁੜੀ ਨੂੰ? ਇੱਕ ਮਿੰਟ, ਹਸਪਤਾਲ ਮਿਲ ਕੇ ਆਏ ਹੋ?
ਨਾ ਜੀ, ਪਹਿਲਾਂ।
ਤੁਸੀਂ ਇਹਨੂੰ ਛਡਾਉਣ ਇਹਨੂੰ ਆ ਗਏ ਤੁਸੀਂ।
ਤੂੰ ਥਾਣੇ ਬੈਠੀ ਆਂ, ਤੂੰ ਹਸਪਤਾਲ ਗਈ ਨਹੀਂ।
ਤੁਸੀਂ ਦੇਖੋ, ਇੱਕ ਧੀ ਨਾਲ ਗਲਤ ਹੋ ਗਿਆ, ਉਰੇ ਕਰ ਬੈਠੀ ਹੈ ਥਾਣੇ। ਇਹਨੂੰ ਕੱਢ ਕੇ ਆਓ, ਜਰਦ ਨੂੰ ਕੱਢ, ਥੁੱਕ ਥੁੱਕ ਨੂੰ, ਥੁੱਕ ਨੂੰ।
ਸੌਤੇਲੇ ਬਾਪ ਨੇ 2 ਸਾਲਾ ਮਾਸੂਮ ਧੀ ਨੂੰ ਬਣਾਇਆ ਹਵਸ ਦਾ ਸ਼ਿਕਾਰ, ਉੱਤੋਂ ਦਾਦੀ ਵੀ ਬਣੀ ਛੋਟੀ ਜਿਹੀ ਮਾਸੂਮ ਦੀ ਦੁਸ਼ਮਣ। ਦੇ ਰਹੀ ਹੈ ਆਪਣੇ ਪੁੱਤ ਦਾ ਸਾਥ, ਸੱਸ ਨੂੰਹ ਤੇ ਪ੍ਰੈਸ਼ਰ ਪਾ ਰਹੀ ਹੈ ਕਿ ਇਹ ਗੱਲਾਂ ਤੂੰ ਬਾਹਰ ਨਾ ਕਰ, ਆਪਣੇ ਘਰ ਦੇ ਵਿੱਚ ਹੀ ਰੱਖ। ਗੱਲ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਨਿੱਕੀ ਜਿਹੀ ਮਾਸੂਮ 2 ਸਾਲਾ ਧੀ ਤੇ ਤਰਸ ਨਾ ਆਇਆ। ਬੱਚੀ ਦੀ ਦਾਦੀ ਆਪਣੇ ਪੁੱਤ ਨੂੰ ਛਡਾਉਣ ਲਈ ਥਾਣੇ ਤਾਂ ਪਹੁੰਚ ਗਈ, ਪਰ ਆਪਣੀ ਪੋਤੀ ਨੂੰ ਦੇਖਣ ਦੇ ਲਈ ਹਸਪਤਾਲ ਨਹੀਂ ਗਈ। ਇਹ ਘਟਨਾ ਨਾਭੇ ਦੇ ਇੱਕ ਪਿੰਡ ਦੇ ਵਿੱਚ ਦੱਸੀ ਜਾ ਰਹੀ ਹੈ, ਜਿੱਥੇ ਕਿ ਪਾਲ ਖਰੋੜ, ਜਿਹੜੇ ਭਾਈ ਸਾਹਿਬ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਤੇ ਪਟਿਆਲੇ ਦੀ ਸੰਸਥਾ ਚਲਾਉਂਦੇ ਨੇ, ਉਹ ਨਾਭੇ ਦੇ ਇਸ ਪਿੰਡ ਵਿੱਚ ਪਹੁੰਚੇ, ਜਿੱਥੇ ਕਿ ਇੱਕ ਛੋਟੀ ਜਿਹੀ ਬੱਚੀ ਨਾਲ ਰੇਪ ਹੋਇਆ, ਉਸ ਦੇ ਹੀ ਸੁਤੇਲੇ ਬਾਪ ਦੇ ਵੱਲੋਂ ਕੀਤਾ ਗਿਆ। ਮਾਂ ਨੂੰ ਵੀ ਨਹੀਂ ਪਤਾ ਲੱਗਿਆ ਕਿ ਕਦੋਂ ਕੁੜੀ ਦਾ ਰੇਪ ਕੀਤਾ ਉਸ ਦੇ ਸੁਤੇਲੇ ਬਾਪ ਨੇ। ਤੁਹਾਨੂੰ ਦੱਸ ਦਈਏ ਕਿ ਕੁੜੀ ਦੀ ਮਾਂ ਨੇ ਦੂਸਰਾ ਵਿਆਹ 7 ਮਹੀਨੇ ਪਹਿਲਾਂ ਹੀ ਕਰਵਾਇਆ ਸੀ ਪਿੰਡ ਨਾਭੇ ਦੇ ਬਘੇਲਾ ਦੇ ਵਿੱਚ। ਨਿੱਕੀ ਜਿਹੀ ਕੁੜੀ ਦੀ ਮਾਸੂਮ ਦੀ ਮਾਂ ਨੇ ਦੱਸਿਆ ਕਿ ਜਦੋਂ ਕੁੜੀ ਚੀਕਾਂ ਮਾਰ ਰਹੀ ਸੀ ਤਾਂ ਮੈਂ ਆਪਣੀ ਸੱਸ ਦੇ ਕੋਲ ਭੱਜੀ ਹੋਈ ਪਹੁੰਚੀ ਤੇ ਛੋਟੀ ਜਿਹੀ ਕੁੜੀ ਦੀ ਮਾਂ ਨੇ ਕਿਹਾ ਕਿ ਮੰਮੀ ਜੀ, ਤੁਹਾਡੇ ਪੁੱਤ ਨੇ ਮੇਰੀ ਛੋਟੀ ਜਿਹੀ ਮਾਸੂਮ ਧੀ ਦੇ ਨਾਲ ਆਹ ਕੰਮ ਕਰ ਦਿੱਤਾ। ਤੇ ਉਸੇ ਟਾਈਮ ਕੁੜੀ ਨੂੰ ਬਲੱਡ ਪੈਣ ਲੱਗਿਆ। ਫਿਰ ਅੱਗੋਂ ਸੱਸ ਨੂੰਹ ਨੂੰ ਕਹਿੰਦੀ ਕਿ ਤੂੰ ਝੂਠ ਮਾਰ ਰਹੀ ਹੈ। ਅੱਗੇ ਜਿਸ ਨੇ ਕੁੜੀ ਦਾ ਰੇਪ ਕੀਤਾ, ਉਹ ਵੀ ਸਹੁੰਆਂ ਚੁੱਕਣ ਲੱਗਿਆ ਤੇ ਝੂਠ ਬੋਲਣ ਲੱਗਿਆ, ਮੈਨੇ ਅਜਿਹਾ ਕੁਝ ਵੀ ਕੁੜੀ ਨਾਲ ਨਹੀਂ ਕੀਤਾ। ਅੱਗੋਂ ਸੱਸ ਕਹਿ ਰਹੀ ਹੈ ਕਿ ਇਹ ਕੁੜੀ ਕਿਹੜਾ ਇਹਦੀ ਹੈ, ਫਿਰ ਕੀ ਹੋਇਆ ਜੇ ਕਰ ਲਿਆ। ਸੋ ਦੋਸਤੋ, ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਲਯੁੱਗ ਕਿਵੇਂ ਸਿਖਰਾਂ ਤੇ ਚੜ੍ਹ ਕੇ ਆ ਗਿਆ। ਅਜਿਹੇ ਕਰਨ ਤੋਂ ਪਹਿਲਾਂ ਇਹ ਲੋਕ ਮਰ ਕਿਉਂ ਨਹੀਂ ਜਾਂਦੇ ਅਤੇ ਸਰਕਾਰ ਵੀ ਇਹਨਾਂ ਦੇ ਲਈ ਕੋਈ ਅਜਿਹਾ ਕਾਨੂੰਨ ਕਿਉਂ ਨਹੀਂ ਕੱਢਦੀ ਕਿ ਨਾਲ ਦੀ ਨਾਲ ਅਜਿਹੇ ਲੋਕਾਂ ਨੂੰ, ਦਰਿੰਦੇ ਲੋਕਾਂ ਨੂੰ ਫਾਂਸੀ ਤੇ ਚੜ੍ਹਾਇਆ ਜਾਵੇ ਅਤੇ ਅੱਗੇ ਕਰਨ ਵਾਲਿਆਂ ਨੂੰ ਨਸੀਹਤ ਮਿਲ ਜਾਵੇ ਕਿ ਅਜਿਹਾ ਕਿਸੇ ਦੀ ਧੀ ਨਾਲ ਕਰਨਾ ਕਿਵੇਂ ਚਾਹੀਦਾ ਹੈ। ਪਰ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਇੱਕ ਛੋਟੀ ਜਿਹੀ ਬੱਚੀ ਜੋ ਕਿ 2-3 ਸਾਲਾਂ ਦੀ ਹੈ, ਉਸ ਨੂੰ ਕੀ ਪਤਾ ਵਿਚਾਰੀ ਨੂੰ ਇਹਨਾਂ ਚੀਜ਼ਾਂ ਦੇ ਬਾਰੇ। ਕਿਸਮਤ ਤੇ ਮਾਰੀ ਤਾਂ ਉਸ ਦੀ ਮਾਂ ਨੇ ਦੂਜਾ ਵਿਆਹ ਕਰਵਾਇਆ ਸੀ ਕਿ ਚੱਲ ਅੱਗੇ ਜਾ ਕੇ ਸੁਖੀ ਰਵਾਂਗੀ ਅਤੇ ਆਪਣੀ ਧੀ ਨੂੰ ਚੰਗਾ ਪੜ੍ਹਾ ਲਿਖਾ ਕੇ ਕਿਸੇ ਚੰਗੇ ਕੰਮਕਾਰ ਤੇ ਲਾ ਦੇਵਾਂਗੀ, ਜਿਸ ਦੇ ਨਾਲ ਮੇਰਾ ਵੀ ਗੁਜ਼ਾਰਾ ਹੋ ਜਾਵੇਗਾ ਅਤੇ ਮੇਰੀ ਧੀ ਵੀ ਪੜ੍ਹ ਲਿਖ ਕੇ ਕੁਝ ਬਣ ਜਾਵੇਗੀ। ਪਰ ਇਸ ਵਿਚਾਰੀ ਨੂੰ ਕੀ ਪਤਾ ਸੀ ਕਿ ਉਸ ਦੇ ਲਿਆ ਹੋਇਆ ਇਹ ਫੈਸਲਾ ਉਸ ਦੀ ਧੀ ਦੀ ਜ਼ਿੰਦਗੀ ਹੀ ਖਰਾਬ ਕਰ ਦੇਵੇਗਾ। ਉਸ ਨੂੰ ਕੀ ਪਤਾ ਸੀ ਕਿ ਅੱਗੋਂ ਅਜਿਹਾ ਦਰਿੰਦਾ ਟੱਕਰੇਗਾ ਜੋ ਕਿ ਉਸ ਦੇ ਧੀ ਦੇ ਨਾਲ ਹੀ ਰੇਪ ਕਰ ਦੇਵੇਗਾ। ਸੋ ਦੋਸਤੋ, ਸਮਾਜ ਦੇ ਵਿੱਚ ਅਜਿਹੀਆਂ ਹਰਕਤਾਂ ਦਿਨ ਪਰ ਦਿਨ ਅਸਮਾਨ ਨੂੰ ਚੜ੍ਹ ਰਹੀਆਂ ਨੇ, ਪਰ ਇਹਨਾਂ ਦੇ ਲਈ ਕੋਈ ਅਜਿਹਾ ਕਾਨੂੰਨ ਅਜੇ ਤੱਕ ਨਹੀਂ ਬਣਿਆ ਜਿਹੜਾ ਕਿ ਚੰਗੀ ਤਰ੍ਹਾਂ ਇਹਨਾਂ ਨੂੰ ਸਬਕ ਸਿਖਾ ਸਕੇ ਅਤੇ ਅਜਿਹੇ ਦਰਿੰਦਿਆਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਅਜਿਹੀ ਰੇਲ ਬਣਾਵੇ ਕਿ ਅੱਗੇ ਜੋ ਆਉਣ ਵਾਲੀ ਪੀੜ੍ਹੀ ਹੈ ਉਹ ਸੁਣ ਕੇ ਵੀ ਕੰਬ ਜਾਣ ਕਿ ਜੇਕਰ ਅਸੀਂ ਅਜਿਹਾ ਕਰਾਂਗੇ ਤਾਂ ਸਾਨੂੰ ਮੌਤ ਦੀ ਸਜ਼ਾ ਮਿਲੇਗੀ ਜਾਂ ਫਿਰ ਅਜਿਹੀ ਸਜ਼ਾ ਬਣਾਈ ਜਾਵੇ ਜਿਸ ਨੂੰ ਦੇਖ ਕੇ ਰੂਹ ਕੰਬ ਜਾਵੇ। ਸੋ ਆਓ ਬਾਕੀ ਲੈ ਚੱਲਦੇ ਹਾਂ ਤੁਹਾਨੂੰ ਪਾਲ ਖਰੋੜ ਸੇਵਾ ਸੁਸਾਇਟੀ ਵਾਲਿਆਂ ਦੇ ਉਸ ਵੀਡੀਓ ਵਿੱਚ, ਜਿੱਥੇ ਉਸ ਦੇ ਦਾਦੀ ਅਤੇ ਮਾਂ ਦੇ ਨਾਲ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਪੂਰੀ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਕਹਿੰਦੀ ਝੂਠ ਮਾਰਦੀ ਆ ਤੂੰ। ਉਹ ਵੀ ਝੂਠ ਮਾਰਨ ਲੱਗਿਆ, ਸਹੁੰਆਂ ਖਾਣ ਲੱਗਿਆ, ਆਹ ਤਾਂ ਕੰਮ ਮੈਂ ਕੀਤਾ ਹੀ ਨਹੀਂ ਕਹਿੰਦਾ। ਕਹਿੰਦਾ ਮੈਂ
ਕੀ ਹੋ ਗਿਆ? ਕਹਿੰਦੇ ਇਹ ਕਿਹੜਾ, ਕਹਿੰਦੇ ਇਹ ਕਿਹੜਾ ਇਹਦੀ ਆ, ਕਹਿੰਦੇ ਕਿ ਜੇ ਕਰ ਲਿਆ ਫੇਰ ਕੀ ਹੁੰਦਾ ਜੀ?
ਮਤਲਬ ਇਹਦੀ ਸੱਸ ਕਹਿੰਦੀ ਆ ਬੱਚੀ ਨੂੰ ਵੀ ਕਰ ਲਿਆ ਵੀ ਇਹਦੀ ਕਿਹੜੇ।
ਫੇਰ ਕੀ ਹੁੰਦਾ ਜੀ? ਫੇਰ ਕੀ ਹੋ ਗਿਆ?
ਕਹਿੰਦੇ ਜੀ ਇਹੋ ਜਿਹਾ ਕੰਮ ਮਤਲਬ ਕਹਿੰਦੇ ਕਰ ਲਿਆ, ਕਹਿੰਦੇ ਫਿਰ ਕੀ ਹੋ ਗਿਆ? ਇਹ ਗੱਲ।
ਮੇਰੇ ਤੋਂ ਸੁਣੀ ਨਹੀਂ ਜਾ ਰਹੀ ਗੱਲ ਵੀ ਯਾਰ, ਕਿਹੋ ਜਿਹੀ ਲੇਡੀ ਆ ਯਾਰ ਉਹ, ਕਮਾਲ ਦੀ ਗੱਲ ਆ।
ਥਾਣੇ 'ਚ ਬੈਠੀ ਹੈ ਜੀ, ਹੁਣ ਕਹਿੰਦੇ ਮੇਰੇ ਮੁੰਡੇ ਨੂੰ ਛੁਡਾਓ।
ਅੱਛਾ ਜੀ, ਮੁੰਡੇ ਨੂੰ ਤਾਂ ਛਡਾਉਨੇ ਆ, ਕੋਈ ਨਾ, ਮੁੰਡੇ ਦਾ ਤਾਂ ਕਰਦੇ ਆ ਇਲਾਜ। ਸੰਗਤ ਜੀ, ਅਸੀਂ ਨਾਭੇ ਸ਼ਹਿਰ ਦੇ ਵਿੱਚ ਖੜੇ ਆ ਜੀ। ਮਾਸੂਮ ਬੱਚੀ ਦੇ ਨਾਲ, ਸਾਨੂੰ ਤਾਂ ਦੱਸਦੇ ਹੋਏ ਵੀ ਬੜਾ ਦੁੱਖ ਲੱਗ ਰਿਹਾ ਜੀ, ਇੱਕ ਮਾਸੂਮ ਬੱਚੀ ਦੇ ਨਾਲ ਬਹੁਤ ਤਸ਼ੱਦਦ ਹੋਇਆ, ਉਹ ਵੀ ਬਾਪ ਵੱਲੋਂ ਜੀ। ਮਤਲਬ ਸਾਡੀ ਤਾਂ ਰੂਹ ਕੰਬ ਗਈ ਜਦੋਂ ਸਾਨੂੰ ਇਹ ਗੱਲ ਦਾ ਪਤਾ ਲੱਗਿਆ ਜੀ। ਪਰ ਧੰਨਵਾਦ ਆ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਉਹ ਬੰਦੇ ਨੂੰ ਅਰੈਸਟ ਕਰਕੇ ਉਹਦੇ ਤੇ ਕਾਨੂੰਨੀ ਕਾਰਵਾਈ ਕਰ ਰਹੇ ਨੇ ਜੀ। ਧੰਨਵਾਦ ਹੈ। ਅਸੀਂ ਐਸਐਸਪੀ ਸਾਹਿਬ ਦੇ ਅੱਗੇ ਬੇਨਤੀ ਕਰਾਂਗੇ ਜੀ, ਪੂਰੀ ਬਰੀਕੀ ਦੇ ਨਾਲ ਜਿਹੜਾ ਵੀ ਦੋਸ਼ੀ ਹੈ ਇਹਦੇ ਵਿੱਚ, ਉਹਦੇ ਤੇ ਕਾਨੂੰਨ ਵੈਸੇ ਹੀ ਸਖਤ ਹੁੰਦੇ ਨੇ, ਪਰ ਤਰੀਕੇ ਨਾਲ ਪ੍ਰੋਪਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਇੱਕ ਮਾਸੂਮ ਬੱਚੀ ਦੇ ਨਾਲ, 3 ਸਾਲ ਦੀ ਉਮਰ ਆ ਬੱਚੀ ਦੀ, ਪੂਰੀ 3 ਸਾਲ ਦੀ ਉਮਰ ਆ ਭੈਣੇ, ਪੂਰੀ ਪੂਰੀ 3 ਸਾਲ ਦੀ ਉਮਰ ਆ ਜੀ। ਨੂਰ ਨਾਮ ਆ, ਨੂਰਦੀਪ, ਨੂਰਦੀਪ ਕੌਰ ਨਾਮ ਆ ਬੱਚੀ ਦਾ, 3 ਸਾਲ ਉਮਰ ਆ। ਇਹ ਭੈਣ ਨੇ ਦੂਜਾ ਵਿਆਹ ਕਰਾਇਆ ਇਸ ਬੰਦੇ ਨਾਲ, ਜਿਹੜਾ ਜਲਾਦ ਇਨਸਾਨ ਇਹ ਕਹਾਂਗੇ ਇਸ ਨੂੰ, ਕਿਉਂਕਿ ਇਹ ਇਨਸਾਨ ਤਾਂ ਨਹੀਂ, ਇਹਨੂੰ ਜਲਾਦ ਹੀ ਕਹਿ ਸਕਦੇ ਆ, ਜਿਹੜਾ ਇੱਕ 3 ਸਾਲ ਦੀ ਬੱਚੀ ਦੇ ਉੱਪਰ ਐਡਾ ਤਸ਼ੱਦਦ ਜਿਹਨੇ ਕੀਤਾ, ਆਪਣੇ ਸਰੀਰ ਦੀ ਭੁੱਖ ਪੂਰੀ ਕਰਨ ਲਈ ਇੱਕ ਆਪਣੀ ਮਾਸੂਮ ਧੀ ਨੂੰ ਨਹੀਂ ਛੱਡਿਆ। ਇਹੋ ਜਿਹਾ ਸਮਾਂ ਆ ਗਿਆ ਸਾਡੇ ਸਮਾਜ ਦੇ ਵਿੱਚ। ਡਾਕਟਰਾਂ ਨੇ ਰਿਪੋਰਟ ਜਿਹੜੀ ਦਿੱਤੀ ਆ, ਉਹਦੇ ਆਧਾਰ ਤੇ ਇਸ ਤਾਂ ਗੱਲ ਕਰ ਰਹੇ ਆ। ਸਰਪੰਚ ਸਾਹਿਬ ਖੜੇ ਨੇ, ਇਹ ਭੈਣ ਖੜੀ, ਉਹਨਾਂ ਨੇ ਦੱਸਿਆ ਵੀ ਇਹ ਚੀਜ਼ ਹੋਈ ਆ, ਕਿਉਂਕਿ ਡਾਕਟਰੀ ਤੋਂ ਹੀ ਪਤਾ ਲੱਗਿਆ ਅਸਲਾ। ਇਸ ਭੈਣ ਨੂੰ ਉੱਥੇ ਰਾਤ ਨੂੰ ਪਤਾ ਲੱਗਿਆ ਵੀ ਇਹ ਚੀਜ਼ ਹੋ ਰਹੀ ਆ, ਬੱਚੀ ਦੇ ਦੰਦੀ ਵੱਢੀ ਪਈ ਆ ਮੂੰਹ ਦੇ ਉੱਪਰ। ਉਹ ਜਲਾਦ ਉਸ ਧੀ ਦੇ ਨਾਲ ਇਹ ਗਲਤ ਕਰ ਰਿਹਾ ਸੀ, ਤਾਂ ਇਸ ਭੈਣ ਨੂੰ ਪਤਾ ਲੱਗਿਆ। ਇਹਨੇ ਭੈਣ ਨੇ ਆ ਕੇ ਰਾਤ ਨੂੰ ਰੌਲਾ ਪਾਇਆ ਤੇ ਉਸ ਜਲਾਦ ਦੀ ਜਿਹੜੀ ਮਾਂ, ਉਹ ਕਹਿੰਦੀ, "ਫਿਰ ਕੀ ਹੋ ਗਿਆ?" ਕਹਿੰਦੀ, "ਇਹ ਕਿਹੜਾ ਇਹਦੀ ਧੀ ਆ?" ਮਤਲਬ ਇਸ ਗੱਲ ਨੇ ਸਾਨੂੰ ਵੀ ਹਿਲਾ ਕੇ ਰੱਖਤਾ। ਔਰ ਸਾਰੇ ਵੀਰ ਖੜੇ ਨੇ, ਮਹਿਸੂਸ ਉਹੀ ਕਰ ਸਕੂਗਾ ਜਿਹਦੇ ਅੰਦਰ ਦਰਦ ਆ, ਜਾਂ ਜਿਹੜੇ ਖੁਦ ਧੀਆਂ ਵਾਲੇ ਹੁੰਦੇ ਨੇ, ਉਹਨਾਂ ਨੂੰ ਜ਼ਿਆਦਾ ਇਹ ਚੀਜ਼ ਮਹਿਸੂਸ ਹੁੰਦੀ ਆ ਵੀ ਜੇ ਆਪਣੀ ਧੀ ਨਾਲ ਹੋਵੇ, ਆਪਣੀ ਧੀ ਨਾਲ। ਇਹ ਮਾਸੂਮ ਧੀ ਨੇ ਤਾਂ ਹਜੇ ਕੁਝ ਵੀ ਨਹੀਂ ਦੇਖਿਆ ਸਮਾਜ ਦੇ ਵਿੱਚ, ਇਹਨੂੰ ਇਹ ਨਹੀਂ ਪਤਾ ਵੀ ਨਾਭਾ ਕਿੱਥੇ ਆ, ਪਟਿਆਲਾ ਕਿੱਥੇ ਆ, ਸਮਾਜ ਕਿੱਥੇ।
ਸੌਤੇਲੇ ਬਾਪ ਨੇ 2 ਸਾਲਾ ਮਾਸੂਮ ਧੀ ਨੂੰ ਬਣਾਇਆ ਹਵਸ ਦਾ ਸ਼ਿਕਾਰ, ਉਤੋਂ ਦਾਦੀ ਵੀ ਬਣੀ ਛੋਟੀ ਜਿਹੀ ਮਾਸੂਮ ਦੀ ਦੁਸ਼ਮਣ, ਦੇ ਰਹੀ ਹੈ ਆਪਣੇ ਪੁੱਤ ਦਾ ਸਾਥ। ਸੱਸ ਨੂੰਹ ਤੇ ਪ੍ਰੈਸ਼ਰ ਪਾ ਰਹੀ ਹੈ ਕਿ ਇਹ ਗੱਲਾਂ ਤੂੰ ਬਾਹਰ ਨਾ ਕਰ, ਆਪਣੇ ਘਰ ਦੇ ਵਿੱਚ ਹੀ ਰੱਖ। ਗੱਲ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਨਿੱਕੀ ਜਿਹੀ ਮਾਸੂਮ 2 ਸਾਲਾ ਧੀ ਤੇ ਤਰਸ ਨਾ ਆਇਆ। ਬੱਚੀ ਦੀ ਦਾਦੀ ਆਪਣੇ ਪੁੱਤ ਨੂੰ ਛਡਾਉਣ ਲਈ ਥਾਣੇ ਤਾਂ ਪਹੁੰਚ ਗਈ, ਪਰ ਆਪਣੀ ਪੋਤੀ ਨੂੰ ਦੇਖਣ ਦੇ ਲਈ ਹਸਪਤਾਲ ਨਹੀਂ ਗਈ। ਇਹ ਘਟਨਾ ਨਾਭੇ ਦੇ ਇੱਕ ਪਿੰਡ ਦੇ ਵਿੱਚ ਦੱਸੀ ਜਾ ਰਹੀ ਹੈ, ਜਿੱਥੇ ਕਿ ਪਾਲ ਖਰੋੜ, ਜਿਹੜੇ ਭਾਈ ਸਾਹਿਬ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਤੇ ਪਟਿਆਲੇ ਦੀ ਸੰਸਥਾ ਚਲਾਉਂਦੇ ਨੇ, ਉਹ ਨਾਭੇ ਦੇ ਇਸ ਪਿੰਡ ਵਿੱਚ ਪਹੁੰਚੇ, ਜਿੱਥੇ ਕਿ ਇੱਕ ਛੋਟੀ ਜਿਹੀ ਬੱਚੀ ਨਾਲ ਰੇਪ ਹੋਇਆ, ਉਸ ਦੇ ਹੀ ਸੁਤੇਲੇ ਬਾਪ ਦੇ ਵੱਲੋਂ ਕੀਤਾ ਗਿਆ। ਮਾਂ ਨੂੰ ਵੀ ਨਹੀਂ ਪਤਾ ਲੱਗਿਆ ਕਿ ਕਦੋਂ ਕੁੜੀ ਦਾ ਰੇਪ ਕੀਤਾ ਉਸ ਦੇ ਸੌਤੇਲੇ ਬਾਪ ਨੇ। ਤੁਹਾਨੂੰ ਦੱਸ ਦਈਏ ਕਿ ਕੁੜੀ ਦੀ ਮਾਂ ਨੇ ਦੂਸਰਾ ਵਿਆਹ 7 ਮਹੀਨੇ ਪਹਿਲਾਂ ਹੀ ਕਰਵਾਇਆ ਸੀ ਪਿੰਡ ਨਾਭੇ ਦੇ ਬਘੇਲਾ ਦੇ ਵਿੱਚ। ਨਿੱਕੀ ਜਿਹੀ ਕੁੜੀ ਦੀ ਮਾਸੂਮ ਦੀ ਮਾਂ ਨੇ ਦੱਸਿਆ ਕਿ ਜਦੋਂ ਕੁੜੀ ਚੀਕਾਂ ਮਾਰ ਰਹੀ ਸੀ ਤਾਂ ਮੈਂ ਆਪਣੀ ਸੱਸ ਦੇ ਕੋਲ ਭੱਜੀ ਹੋਈ ਪਹੁੰਚੀ ਤੇ ਛੋਟੀ ਜਿਹੀ ਕੁੜੀ ਦੀ ਮਾਂ ਨੇ ਕਿਹਾ ਕਿ ਮੰਮੀ ਜੀ, ਤੁਹਾਡੇ ਪੁੱਤ ਨੇ ਮੇਰੀ ਛੋਟੀ ਜਿਹੀ ਮਾਸੂਮ ਧੀ ਦੇ ਨਾਲ ਆਹ ਕੰਮ ਕਰ ਦਿੱਤਾ, ਤੇ ਉਸੇ ਟਾਈਮ ਕੁੜੀ ਨੂੰ ਬਲੱਡ ਪੈਣ ਲੱਗਿਆ। ਫਿਰ ਅੱਗੋਂ ਸੱਸ ਨੂੰਹ ਨੂੰ ਕਹਿੰਦੀ ਕਿ ਤੂੰ ਝੂਠ ਮਾਰ ਰਹੀ ਹੈ। ਅੱਗੇ ਜਿਸ ਨੇ ਕੁੜੀ ਦਾ ਰੇਪ ਕੀਤਾ, ਉਹ ਵੀ ਸਹੁੰਆਂ ਚੁੱਕਣ ਲੱਗਿਆ ਤੇ ਝੂਠ ਬੋਲਣ ਲੱਗਿਆ, ਮੈਨੇ ਅਜਿਹਾ ਕੁਝ ਵੀ ਕੁੜੀ ਨਾਲ ਨਹੀਂ ਕੀਤਾ। ਅੱਗੋਂ ਸੱਸ ਕਹਿ ਰਹੀ ਹੈ ਕਿ ਇਹ ਕੁੜੀ ਕਿਹੜਾ ਇਹਦੀ ਹੈ, ਫਿਰ ਕੀ ਹੋਇਆ ਜੇ ਕਰ ਲਿਆ। ਸੋ ਦੋਸਤੋ, ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਲਯੁੱਗ ਕਿਵੇਂ ਸਿਖਰਾਂ ਤੇ ਚੜ੍ਹ ਕੇ ਆ ਗਿਆ। ਅਜਿਹੇ ਕਰਨ ਤੋਂ ਪਹਿਲਾਂ ਇਹ ਲੋਕ ਮਰ ਕਿਉਂ ਨਹੀਂ ਜਾਂਦੇ ਅਤੇ ਸਰਕਾਰ ਵੀ ਇਹਨਾਂ ਦੇ ਲਈ ਕੋਈ ਅਜਿਹਾ ਕਾਨੂੰਨ ਕਿਉਂ ਨਹੀਂ ਕੱਢਦੀ ਕਿ ਨਾਲ ਦੀ ਨਾਲ ਅਜਿਹੇ ਲੋਕਾਂ ਨੂੰ, ਦਰਿੰਦੇ ਲੋਕਾਂ ਨੂੰ ਫਾਂਸੀ ਤੇ ਚੜਾਇਆ ਜਾਵੇ ਅਤੇ ਅੱਗੇ ਕਰਨ ਵਾਲਿਆਂ ਨੂੰ ਨਸੀਹਤ ਮਿਲ ਜਾਵੇ ਕਿ ਅਜਿਹਾ ਕਿਸੇ ਦੀ ਧੀ ਨਾਲ ਕਰਨਾ ਕਿਵੇਂ ਚਾਹੀਦਾ ਹੈ। ਪਰ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਇੱਕ ਛੋਟੀ ਜਿਹੀ ਬੱਚੀ ਜੋ ਕਿ 2-3 ਸਾਲਾਂ ਦੀ ਹੈ, ਉਸ ਨੂੰ ਕੀ ਪਤਾ ਵਿਚਾਰੀ ਨੂੰ ਇਹਨਾਂ ਚੀਜ਼ਾਂ ਦੇ ਬਾਰੇ। ਕਿਸਮਤ ਤੇ ਮਾਰੀ ਤਾਂ ਉਸ ਦੀ ਮਾਂ ਨੇ ਦੂਜਾ ਵਿਆਹ ਕਰਵਾਇਆ ਸੀ ਕਿ ਚੱਲ ਅੱਗੇ ਜਾ ਕੇ ਸੁਖੀ ਰਵਾਂਗੀ ਅਤੇ ਆਪਣੀ ਧੀ ਨੂੰ ਚੰਗਾ ਪੜ੍ਹਾ ਲਿਖਾ ਕੇ ਕਿਸੇ ਚੰਗੇ ਕੰਮਕਾਰ ਤੇ ਲਾ ਦੇਵਾਂਗੀ, ਜਿਸ ਦੇ ਨਾਲ ਮੇਰਾ ਵੀ ਗੁਜ਼ਾਰਾ ਹੋ ਜਾਵੇਗਾ ਅਤੇ ਮੇਰੀ ਧੀ ਵੀ ਪੜ੍ਹ ਲਿਖ ਕੇ ਕੁਝ ਬਣ ਜਾਵੇਗੀ। ਪਰ ਇਸ ਵਿਚਾਰੇ ਨੂੰ ਕੀ ਪਤਾ ਸੀ ਕਿ ਉਸ ਦੇ ਲਿਆ ਹੋਇਆ ਇਹ ਫੈਸਲਾ ਉਸ ਦੀ ਧੀ ਦੀ ਜ਼ਿੰਦਗੀ ਹੀ ਖਰਾਬ ਕਰ ਦੇਵੇਗਾ। ਉਸ ਨੂੰ ਕੀ ਪਤਾ ਸੀ ਕਿ ਅੱਗੋਂ ਅਜਿਹਾ ਦਰਿੰਦਾ ਟੱਕਰੇਗਾ ਜੋ ਕਿ ਉਸ ਦੇ ਧੀ ਦੇ ਨਾਲ ਹੀ ਰੇਪ ਕਰ ਦੇਵੇਗਾ। ਸੋ ਦੋਸਤੋ, ਸਮਾਜ ਦੇ ਵਿੱਚ ਅਜਿਹੀਆਂ ਹਰਕਤਾਂ ਦਿਨ ਪਰ ਦਿਨ ਅਸਮਾਨ ਨੂੰ ਚੜ੍ਹ ਰਹੀਆਂ ਨੇ, ਪਰ ਇਹਨਾਂ ਦੇ ਲਈ ਕੋਈ ਅਜਿਹਾ ਕਾਨੂੰਨ ਅਜੇ ਤੱਕ ਨਹੀਂ ਬਣਿਆ ਜਿਹੜਾ ਕਿ ਚੰਗੀ ਤਰ੍ਹਾਂ ਇਹਨਾਂ ਨੂੰ ਸਬਕ ਸਿਖਾ ਸਕੇ ਅਤੇ ਅਜਿਹੇ ਦਰਿੰਦਿਆਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਅਜਿਹੀ ਰੇਲ ਬਣਾਵੇ ਕਿ ਅੱਗੇ ਜੋ ਆਉਣ ਵਾਲੀ ਪੀੜ੍ਹੀ ਹੈ, ਉਹ ਸੁਣ ਕੇ ਵੀ ਕੰਬ ਜਾਣ ਕਿ ਜੇਕਰ ਅਸੀਂ ਅਜਿਹਾ ਕਰਾਂਗੇ ਤਾਂ ਸਾਨੂੰ ਮੌਤ ਦੀ ਸਜ਼ਾ ਮਿਲੇਗੀ ਜਾਂ ਫਿਰ ਅਜਿਹੀ ਸਜ਼ਾ ਬਣਾਈ ਜਾਵੇ ਜਿਸ ਨੂੰ ਦੇਖ ਕੇ ਰੂਹ ਕੰਬ ਜਾਵੇ। ਸੋ ਆਓ ਬਾਕੀ ਲੈ ਚੱਲਦੇ ਹਾਂ ਤੁਹਾਨੂੰ ਪਾਲ ਖਰੋੜ ਸੇਵਾ ਸੁਸਾਇਟੀ ਵਾਲਿਆਂ ਦੀ ਉਸ ਵੀਡੀਓ ਵਿੱਚ, ਜਿੱਥੇ ਉਸ ਦੇ ਦਾਦੀ ਅਤੇ ਮਾਂ ਦੇ ਨਾਲ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਪੂਰੀ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।